ਹਾਂਜੀ ਪਿਆਰੇ ਦੋਸਤੋ, ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਆਪਾਂ ਥੋੜ੍ਹੀ ਜਿਹੀ ਅੱਜ ਗੱਲਬਾਤ ਟਰੱਕਿੰਗ ਦੇ ਸੰਬੰਧ ਦੇ ਵਿੱਚ ਹੀ ਕਰਨੀ ਚਾਹੁੰਦੇ ਸੀ, ਕਿਉਂਕਿ ਜਿਹੜਾ ਸਿਆਲਾਂ ਦਾ ਸੀਜ਼ਨ ਆ ਉਹ ਹੁਣ ਇੱਕ ਤਰ੍ਹਾਂ ਦੇ ਨਾਲ ਸ਼ੁਰੂ ਹੋ ਚੁੱਕਿਆ ਤੇ ਇਸ ਸਮੇਂ ਦੇ ਵਿੱਚ ਜਿਹੜੀ ਸਨੋ ਵਗੈਰਾ ਉਹ ਵੀ ਕਾਫੀ ਪੈਂਦੀ ਆ। ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਮੁੰਡਾ ਸੀ ਜਿਹਦੀ ਮੌਤ ਹੋ ਗਈ ਸੀਗੀ ਕਲਰਾਡੋ ਸਟੇਟ ਦੇ ਵਿੱਚ। ਆਪਾਂ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ ਵੀ ਜਿਹੜਾ ਕਲਰਾਡੋ ਜਾਣਾ ਕੋਈ ਜਿਵੇਂ ਕਹਿ ਲਓ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਤੇ ਅੱਗੇ ਪਹਿਲੋਂ ਪਹਿਲ ਤਾਂ ਲੋਕੀ ਪਹਿਲਾਂ ਕਿਸੇ ਦੇ ਨਾਲ ਜਾਂਦੇ ਹੁੰਦੇ ਸੀ ਕਿੰਨਾ ਕਿੰਨਾ ਟਾਈਮ, ਕਿਉਂਕਿ ਜਿਹੜੀ ਸੱਤਰ ਦੀ ਹਿੱਲ ਆ ਉਹ ਬੜੀ ਅਮਰੀਕਾ ਦੇ ਵਿੱਚ ਮਸ਼ਹੂਰ ਆ ਤੇ ਉੱਥੇ ਛੇਤੀ ਕੀਤੇ ਇਕੱਲਾ ਕਹਿਰਾ ਬੰਦਾ ਨਵਾਂ ਨਵਾਂ ਨਹੀਂ ਸੀ ਜਾਂਦਾ ਹੁੰਦਾ, ਕਿਉਂਕਿ ਉਹ ਤਕਰੀਬਨ ਆਲਮੋਸਟ ਸੌ ਮੀਲ ਦੀ ਕੋਈ ਡਾਊਨ ਹਿੱਲ ਪੈ ਜਾਂਦੀ ਆ ਸੱਤਰ ਦੇ ਉੱਤੇ ਜਦੋਂ ਆਪਾਂ ਕਲਰਾਡੋ ਡੈਨਵਰ ਵੱਲ ਨੂੰ ਜਾਂਦੇ ਹੈਗੇ ਆ। ਤੇ ਕਿਉਂਕਿ ਪਹਿਲਾਂ ਤਾਂ ਮੋੜ ਘੋੜ ਤੁਹਾਨੂੰ ਪਤਾ ਕਾਫੀ ਆ, ਜਿਹੜੀ ਅਪ ਹਿੱਲ ਆ ਉਹੀ ਬੱਸ ਕਰਾ ਦਿੰਦੀ ਆ। ਅਪ ਹਿੱਲ ਦੇ ਨਾਲੋਂ ਜਿਹੜੀ ਡਾਊਨ ਹਿੱਲ ਹੁੰਦੀ ਆ ਉਹ ਮੈਂ ਸਮਝਦਾ ਵੀ ਜ਼ਿਆਦਾ ਡੇਂਜਰਸ ਹੁੰਦੀ ਹੈਗੀ ਆ। ਤੇ ਤੁਹਾਨੂੰ ਪਤਾ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤਾਂ ਜਦੋਂ ਡਾਊਨ ਹਿੱਲ ਜਾਂਦੀ ਆ ਤਾਂ ਉੱਥੇ ਸਪੀਡ ਜ਼ੋਨ ਬਣੇ ਹੁੰਦੇ ਹੈਗੇ ਆ ਵੀ ਤੀਹ 'ਤੇ ਲਾਹੋ, ਪੈਂਤੀ 'ਤੇ ਲਾਹੋ। ਤੇ ਜਦੋਂ ਖਾਸ ਤੌਰ 'ਤੇ ਤੁਹਾਡੇ ਕੋਲ ਲੋਡ ਭਾਰਾ ਤੇ ਜਿਵੇਂ ਕਹਿ ਲਓ ਵੀ ਅੱਸੀ ਹਜ਼ਾਰ ਦੇ ਨੇੜੇ ਗਰੋਸ ਆ, ਤਾਂ ਉਦੋਂ ਤਾਂ ਬਹੁਤ ਹੀ ਖਿਆਲ ਦੇ ਨਾਲ ਉਤਾਰੋ, ਕਿਉਂਕਿ ਟਰੱਕ ਹਿੱਲ ਚੜ੍ਹਾਉਣਾ ਸੌਖਾ ਹੁੰਦਾ, ਜਿਹੜਾ ਲਾਹੁਣਾ ਉਹ ਬਹੁਤ ਜਿਵੇਂ ਕਹਿ ਲਓ ਵੀ ਕਲਾਕਾਰੀ ਮੰਗਦਾ ਹੈਗਾ। ਕਿਉਂਕਿ ਕਹਿੰਦੇ ਆ ਵੀ ਜਿਹੜੇ ਗੇਅਰ ਦੇ ਵਿੱਚ ਤੁਸੀਂ ਅਪ ਹਿੱਲ ਟਰੱਕ ਚਾੜ੍ਹਦੇ ਹੈਗੇ ਹੋ ਤੇ ਜੇ ਉੱਥੇ ਜਿਵੇਂ ਕਹਿ ਲਓ ਵੀ ਜਿਹੜਾ ਗ੍ਰੇਡ ਆ ਉਹ ਪੰਜ ਛੇ ਪਰਸੈਂਟ ਤੋਂ ਉੱਪਰ ਆ, ਤਾਂ ਕੋਸ਼ਿਸ਼ ਕਰੋ ਵੀ ਉਹਨੂੰ ਉਸੇ ਹੀ ਗੇਅਰ ਦੇ ਵਿੱਚ ਜਾਂ ਉਦੋਂ ਇੱਕ ਗੇਅਰ ਡਾਊਨ ਕਰਕੇ ਲਾਹੋ। ਅੱਜ ਕੱਲ੍ਹ ਤਾਂ ਹੁਣ ਆਟੋਮੈਟਿਕ ਟਰਾਂਸਮਿਸ਼ਨ ਆ ਗਏ, ਇਹਨਾਂ ਦਾ ਤਾਂ ਹੁਣ ਮੈਨੂੰ ਪਤਾ ਨਹੀਂ ਵੀ ਮੈਨੂੰ ਲੱਗਦਾ ਵੀ ਮੈਨੂਅਲ ਵੀ ਹੋ ਜਾਂਦੇ ਹੋਣੇ ਆ ਇਹ। ਤੇ ਜੇ ਤੁਸੀਂ ਜਿਵੇਂ ਕਹਿ ਲਓ ਵੀ ਉਹ ਆਟੋਮੈਟਿਕ ਆਪਦੇ ਆਪ ਵੀ ਗੇਅਰਾਂ ਦੇ ਵਿੱਚ ਤੁਰਿਆ ਜਾਂਦਾ, ਤਾਂ ਕੋਸ਼ਿਸ਼ ਕਰੋ ਵੀ ਇੱਕ ਗੇਅਰ ਉਹਨੂੰ ਛੋਟਾ ਕਰਕੇ ਹੀ ਹੀ ਲਾਹੁਣ ਦੀ ਕੋਸ਼ਿਸ਼ ਕਰੋ। ਬਾਕੀ ਕੋਸ਼ਿਸ਼ ਕਰੋ ਵੀ ਜਦੋਂ ਤੁਹਾਡਾ ਟਰੱਕ ਆ, ਜੇ ਉੱਥੇ ਪੈਂਤੀ ਦੀ ਸਪੀਡ ਲਿਖੀ ਹੋਈ ਆ ਤਾਂ ਉਹਨੂੰ ਉਸ ਗੇਅਰ ਦੇ ਵਿੱਚ ਰੱਖੋ ਵੀ ਜਦੋਂ ਟਰੱਕ ਤੁਹਾਡਾ ਤੀਹ ਤੋਂ ਪੈਂਤੀ ਦੇ ਉੱਤੇ ਚਲਿਆ ਜਾਵੇ ਤਾਂ ਉਹਨੂੰ ਬ੍ਰੇਕ ਦੇ ਕੇ ਪੰਜ ਮੀਲ ਥੱਲੇ ਘੱਟ ਕਰ ਲਓ। ਫਿਰ ਫਿਰ ਉਹਨੂੰ ਜਿਵੇਂ ਕਹਿ ਲਓ ਵੀ ਤੁਰਿਆ ਜਾਣ ਦਿਓ। ਜਦੋਂ ਉਹ ਫੇਰ ਪੈਂਤੀ 'ਤੇ ਚਲਿਆ ਜਾਂਦਾ ਪੰਜ ਮੀਲ ਉੱਪਰ, ਉਹਨੂੰ ਫੇਰ ਬ੍ਰੇਕ ਦੇ ਕੇ ਘੱਟ ਕਰ ਲਓ। ਤੇ ਪਰ ਜੇ ਤੁਸੀਂ ਕਹੋਗੇ ਵੀ ਤੁਸੀਂ ਪੈਂਤੀ ਵਾਲੇ ਜ਼ੋਨ ਦੇ ਵਿੱਚ ਟਰੱਕ ਜਿਹੜਾ ਪੰਤਾਲੀ ਪੰਜਾਹ 'ਤੇ ਲਾਹੋਗੇ, ਤੇ ਜੇ ਲੋਡ ਤੁਹਾਡਾ ਭਾਰਾ ਤਾਂ ਤੁਹਾਡੇ ਬ੍ਰੇਕਾਂ ਦਾ ਧੂੰਆਂ ਨਿਕਲ ਜਾਣਾ। ਤੇ ਜਦੋਂ ਇੱਕ ਵਾਰੀ ਫਿਰ ਬ੍ਰੇਕਾਂ ਦਾ ਧੂੰਆਂ ਨਿਕਲ ਗਿਆ, ਫਿਰ ਟਰੱਕ ਰੁਕਦਾ ਨਹੀਂ ਹੁੰਦਾ। ਫਿਰ ਇਹ ਜਿਵੇਂ ਕਹਿ ਲਓ ਵੀ ਜਦੋਂ ਬ੍ਰੇਕਾਂ ਗਰਮ ਹੋ ਗਈਆਂ, ਫਿਰ ਧੂੰਆਂ ਧਾਰ ਹੁੰਦਾ ਇਹਨੇ ਉਹ ਆਪਦੇ ਆਪ ਹੀ ਫਿਰ ਜਾਣਾ ਜਿੱਧਰ ਨੂੰ ਜਾਣਾ। ਸੋ ਬਹੁਤ ਡੇਂਜਰਸ ਸਿਚੁਏਸ਼ਨ ਹੋ ਜਾਂਦੀ ਹੈ, ਤੁਹਾਡੇ ਹੱਥ ਦੇ ਵਿੱਚ ਕੁਛ ਨਹੀਂ ਰਹਿੰਦਾ। ਸੋ ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਡਾਊਨ ਹਿੱਲ ਲਾਹੁੰਦੇ ਹੋ ਤਾਂ ਉਹਨੂੰ ਜਿਵੇਂ ਕਹਿ ਲਓ ਵੀ ਜਿਹੜੇ ਗੀਅਰ ਦੇ ਵਿੱਚ ਚੜ੍ਹਾਉਂਦੇ ਹੋ ਉਸੇ ਗੀਅਰ ਦੇ ਵਿੱਚ ਹੀ ਜਾਂ ਉਦੋਂ ਇੱਕ ਘੱਟ ਕਰਕੇ ਲਾਹੋ ਅਤੇ ਤਕਰੀਬਨ ਕੋਸ਼ਿਸ਼ ਕਰੋ ਵੀ ਉਹਨੂੰ ਬ੍ਰੇਕ ਦਿਓ। ਜਦੋਂ ਪੰਜ ਮੀਲ ਸਪੀਡ ਟੁੱਟ ਜਾਵੇ ਫਿਰ ਉਹਨੂੰ ਜਾਣ ਦਿਓ, ਜਦੋਂ ਪੰਜ ਮੀਲ ਫਿਰ ਉੱਪਰ ਚਲਿਆ ਜਾਵੇ ਫਿਰ ਬ੍ਰੇਕ ਦਿਓ। ਲਗਾਤਾਰ ਬ੍ਰੇਕ ਦੇ ਉੱਤੇ ਪੈਰ ਨਾ ਰੱਖੋ। ਮੇਕ ਸ਼ੋਰ ਵੀ ਤੁਹਾਡੀ ਜਿਹੜੀ ਹਵਾ ਵਗੈਰਾ ਹੈਗੀ ਆ, ਜਦੋਂ ਕੋਈ ਵੱਡੀ ਹਿੱਲ ਆ ਤਾਂ ਉਹ ਜ਼ਰੂਰੀ ਆ ਵੀ ਤੁਹਾਡੀ ਲੀਕ ਨਾ ਕਰਦੀ ਹੋਵੇ, ਕਿਉਂਕਿ ਜੇ ਹਵਾ ਲੀਕ ਕਰਦੀ ਹੋਈ ਤਾਂ ਤੁਹਾਡੇ ਜਿਹੜੇ ਬ੍ਰੇਕ ਆ ਉਹ ਦੋ ਚਾਰ ਵਾਰੀ ਪੈਡਲ ਮਾਰੇ ਤੋਂ ਪਾਪ ਆਊਟ ਹੋ ਜਾਣੇ ਆ, ਅਤੇ ਉਦੋਂ ਪਿੱਛੋਂ ਜਦੋਂ ਪਾਪ ਆਊਟ ਹੋ ਗਏ ਅਤੇ ਤੁਹਾਡੇ ਕੋਲ ਲੋਡ ਅੱਸੀ ਹਜ਼ਾਰ ਲੱਦਿਆ ਹੋਇਆ ਅਤੇ ਡਾਊਨ ਹਿੱਲ 'ਤੇ ਤੁਸੀਂ ਤੇਜ਼ ਹੋ ਗਏ, ਉਹ ਫਿਰ ਧੂੰਆਂ ਨਿਕਲ ਜਾਣਾ ਬ੍ਰੇਕਾਂ ਦਾ। ਜਦੋਂ ਇੱਕ ਵਾਰੀ ਬ੍ਰੇਕਾਂ ਗਰਮ ਹੋ ਗਈਆਂ ਫਿਰ ਜਿਹੜਾ ਟਰੱਕ ਆ ਉਹ ਰੁਕਦਾ ਨਹੀਂ ਹੁੰਦਾ। ਸੋ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖੋ। ਮੇਕ ਸ਼ੋਰ ਤੁਹਾਡੇ ਜਿਹੜੇ ਬ੍ਰੇਕ ਪੈਡ ਵਗੈਰਾ ਹੈਗੇ ਆ ਉਹ ਅਪ ਟੂ ਡੇਟ ਹੈਗੇ ਆ। ਇਹ ਨਾ ਹੋਵੇ ਵੀ ਤੁਹਾਡੇ ਬ੍ਰੇਕ ਪੈਡ ਪੂਰੇ ਘਸੇ ਹੋਏ ਆ ਅਤੇ ਤੁਸੀਂ ਉਵੇਂ ਦੱਬੀ ਜਾ ਰਹੇ ਹੈਗੇ ਹੋ, ਅਤੇ ਕਿਉਂਕਿ ਕਈ ਵਾਰੀ ਫਿਰ ਲੋਹੇ ਦੇ ਨਾਲ ਲੋਹਾ ਵੀ ਘਸਦਾ ਹੁੰਦਾ। ਅਤੇ ਬਹੁਤ ਵਾਰੀ ਆਪਾਂ ਰੋਡ ਦੇ ਉੱਤੇ ਵੀ ਦੇਖਦੇ ਹਾਂ ਵੀ ਬਹੁਤ ਸਾਰੇ ਟਰੱਕਾਂ ਦੀਆਂ ਜਿਹੜੀਆਂ ਪਿਛਲੀਆਂ ਲਾਈਟਾਂ ਹੁੰਦੀਆਂ ਬ੍ਰੇਕਾਂ ਵਾਲੀਆਂ ਉਹ ਔਨ ਹੁੰਦੀਆਂ। ਕਈ ਵਾਰੀ ਤੁਹਾਡੇ ਜਿਹੜੇ ਹੱਥ ਵਾਲੇ ਬ੍ਰੇਕ ਵਗੈਰਾ ਲੱਗੇ ਰਹਿ ਜਾਂਦੇ ਆ, ਤਾਂ ਜਾਂ ਕੋਈ ਵਾਰੀ ਕੋਈ ਆਪਾਂ ਚੀਜ਼ ਵਗੈਰਾ ਰੱਖ ਦਿੰਦੇ ਹਾਂ ਜਿਹੜਾ ਹੈਂਡ ਬ੍ਰੇਕ ਹੁੰਦਾ ਉੱਤੇ, ਤਾਂ ਉਹ ਕਈ ਵਾਰੀ ਲੱਗੇ ਰਹਿ ਜਾਂਦੇ, ਫਿਰ ਹੌਲੀ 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 ਲੱਗ ਲੱਗ ਕੇ ਬ੍ਰੇਕ ਉਹ ਤੁਹਾਡੇ ਬ੍ਰੇਕਾਂ ਦੇ ਵਿੱਚ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ। ਪਿੱਛੇ ਤੁਸੀਂ ਕਈ ਵਾਰੀ ਨਿਗਾਹ ਨਹੀਂ ਮਾਰਦੇ ਅਤੇ ਜਿਹਦਾ ਕਰਕੇ ਅੱਗ ਵਗੈਰਾ ਵੀ ਲੱਗ ਜਾਂਦੀ ਹੈ ਟਰੇਲਰਾਂ ਨੂੰ। ਜਾਂ ਤੁਸੀਂ ਹੋਰ ਨੋਟ ਕੀਤਾ ਹੋਣਾ ਵੀ ਜਦੋਂ ਕਈ ਵਾਰੀ ਰੋਡ ਦੇ ਉੱਤੇ ਜਾਂਦੇ ਹੁੰਦੇ ਆ ਬੰਦੇ, ਇੱਕ ਅੱਧਾ ਟਾਇਰ ਵਿੱਚੋਂ ਜਾਮ ਹੋਇਆ ਹੁੰਦਾ, ਬ੍ਰੇਕ ਖੁੱਲ੍ਹਦੀ ਨਹੀਂ, ਸਿਆਲਾਂ ਦੇ ਵਿੱਚ ਖਾਸ ਕਰਕੇ ਉਵੇਂ ਦੱਬੀ ਜਾਂਦੇ ਆ ਲਕੀਰ ਵਾਹੁੰਦੇ, ਉਹ ਵੀ ਕਈ ਵਾਰੀ ਪਿੱਛੇ ਅੱਗ ਲੱਗਣ ਦਾ ਕਾਰਨ ਬਣ ਜਾਂਦਾ। ਅਤੇ ਆਪਦੀਆਂ ਹੱਬਾਂ ਵਗੈਰਾ ਦੇ ਵਿੱਚ ਤੇਲ ਵਗੈਰਾ ਧਿਆਨ ਨਾਲ ਦੇਖੋ, ਕਿਉਂਕਿ ਕਈ ਵਾਰੀ ਜਿਹੜਾ ਤੇਲ ਘੱਟ ਹੋਣ ਨਾਲ ਜਿਹੜੇ ਬੈਰਿੰਗ ਵਗੈਰਾ ਜਾਮ ਹੋ ਕੇ ਵੀ ਪਿੱਛੇ ਟਰੇਲਰ ਨੂੰ ਅੱਗ ਪੈ ਜਾਂਦੀ ਹੁੰਦੀ ਹੈ। ਸੋ ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਦਾ ਡਾਊਨ ਹਿੱਲ ਵਾਸਤੇ ਖਿਆਲ ਰੱਖਿਓ। ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਮੌਸਮ ਸਰਦੀ ਵਾਲਾ ਮੂਹਰੇ ਆ ਚੱਲਿਆ ਹੈਗਾ, ਅਤੇ ਇਹਦੇ ਵਾਸਤੇ ਜਿਵੇਂ ਕਹਿ ਲਿਆ ਵੀ ਚੇਨਾਂ ਦਾ ਖਾਸ ਖਿਆਲ ਰੱਖੋ। ਜਿਵੇਂ ਤੁਸੀਂ ਇੱਧਰ ਪੋਰਟਲੈਂਡ, ਵਾਸ਼ਿੰਗਟਨ ਜਾਂ ਇੱਧਰ ਯੂਟਾ ਜਾਂ ਡਨਵਰ ਵਗੈਰਾ ਤੁਸੀਂ ਜਾਂਦੇ ਹੈਗੇ ਹੋ, ਤਾਂ ਇਨ ਇਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਚੇਨਾਂ ਵਗੈਰਾ ਹੁੰਦੀਆਂ ਉਹ ਰਿਕੁਆਇਰ ਹੁੰਦੀਆਂ ਹੈਗੀਆਂ। ਜਦੋਂ ਵੀ ਸਾਈਨ ਜਗਦਾ ਵੀ ਚੇਨਜ਼ ਆਰ ਰਿਕੁਆਇਰਡ, ਅਤੇ ਤੁਹਾਨੂੰ ਚੇਨਾਂ ਪਾਉਣੀਆਂ ਪੈਂਦੀਆਂ। ਜੇ ਤੁਸੀਂ ਚੇਨਾਂ ਪਾਏ ਤੋਂ ਬਿਨਾਂ ਫੜੇ ਜਾਓ ਤਾਂ ਟਿਕਟ ਬਹੁਤ ਵੱਡੀ ਮਿਲਦੀ ਹੁੰਦੀ ਹੈ। ਅਤੇ ਇਹ ਮੇਰਾ ਖਿਆਲ ਹੈ ਇੱਧਰਲੇ ਪਾਸੇ ਜਿਹੜਾ ਪੋਰਟਲੈਂਡ ਓਰੇਗਨ ਵਾਲਾ ਏਰੀਆ, ਇੱਧਰ ਤਾਂ ਮੇਰਾ ਖਿਆਲ ਹੈ ਵੀ ਤਕਰੀਬਨ ਅਕਤੂਬਰ ਤੋਂ ਸ਼ੁਰੂ ਹੋ ਜਾਂਦੀਆਂ ਹੈਗੀਆਂ ਚੇਨਾਂ ਅਤੇ ਅਗਾਂਹ ਅਪ੍ਰੈਲ ਮਈ ਤੱਕ ਜਾਂਦੀਆਂ ਹੈਗੀਆਂ ਅਤੇ ਤੁਹਾਨੂੰ ਕੈਰੀ ਕਰਨੀਆਂ ਪੈਂਦੀਆਂ। ਇਸੇ ਤਰੀਕੇ ਨਾਲ ਮੇਰੇ ਖਿਆਲ ਡੈਨਵਰ ਵਾਲੇ ਏਰੀਏ ਦੇ ਵਿੱਚ ਤਾਂ ਹੋਰ ਵੀ ਅਰਲੀ ਸਟਾਰਟ ਹੋ ਜਾਂਦੀਆਂ ਹੋਣਗੀਆਂ, ਅਤੇ ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਜੂਨ ਜੁਲਾਈ ਜੁਲਾਈ ਤੱਕ ਵੀ ਉੱਧਰ ਰਿਕੁਆਇਰ ਹੁੰਦੀਆਂ ਹੋਣ ਸੱਤਰ ਵਗੈਰਾ ਦੇ ਉੱਤੇ। ਅਤੇ ਕੋਸ਼ਿਸ਼ ਕਰੋ ਵੀ ਚੇਨਾਂ ਤੁਹਾਡੇ ਕੋਲੇ ਹੋਣ। ਕਈ ਵਾਰੀ ਤੁਹਾਨੂੰ ਪਤਾ ਵੀ ਜਦੋਂ ਚੇਨਾਂ ਪਾਉਣੀਆਂ ਪੈਂਦੀਆਂ, ਉਹ ਆਪਾਂ ਨੂੰ ਨਹੀਂ ਪ੍ਰੋਪਰ ਤਰੀਕੇ ਨਾਲ ਪਾਉਣੀਆਂ ਆਉਂਦੀਆਂ ਹੁੰਦੀਆਂ। ਪਹਿਲਾਂ ਘਰੇ ਉਹਨਾਂ ਨੂੰ ਤੁਸੀਂ ਚੇਨਾਂ ਵਗੈਰਾ ਪਾਉਣੀਆਂ ਸਿੱਖੋ। ਸਭ ਤੋਂ ਸੌਖਾ ਤਰੀਕਾ ਤਾਂ ਇਹੀ ਆ ਵੀ ਜਿਹੜਾ ਅੰਦਰਲਾ ਟਾਇਰ ਆ, ਉਹਦੇ ਥੱਲੇ ਕੋਈ ਲੱਕੜ ਦਾ ਗੀਟਾ ਰੱਖ ਦਿਓ ਗਿੱਠ ਕੁ ਦਾ, ਤਾਂ ਕਿ ਜਿਹੜਾ ਤੁਹਾਡਾ ਬਾਹਰਲਾ ਟਾਇਰ ਆ ਉਹ ਉੱਪਰ ਚੱਕਿਆ ਜਾਵੇ। ਉਸ ਤੋਂ ਪਿੱਛੋਂ ਟਾਇਰ ਦੇ ਉੱਪਰਲੇ ਪਾਸੇ ਦੀ ਚੇਨਾਂ ਸੈੱਟ ਸੱਟ ਕੇ ਕੁੰਡੀ ਫਸਾ ਕੇ ਅਤੇ ਉਹਨਾਂ ਨੂੰ ਚਾਬੀ ਦੇ ਨਾਲ ਟਾਈਟ ਕਰ ਦਿਓ, ਕਿਉਂਕਿ ਜ਼ਿਆਦਾ ਗੋਰੇ ਵਗੈਰਾ ਤਾਂ ਉਹ ਰੈਗੂਲਰ ਟਾਇਰਾਂ ਦੇ ਉੱਤੇ ਹੀ ਸੱਟ ਲੈਂਦੇ ਹੈਗੇ ਆ ਚੇਨਾਂ ਅਤੇ ਉਹਨਾਂ ਨੂੰ ਹਿਸਾਬ ਹੁੰਦਾ, ਉਹ ਟਰੱਕ ਨੂੰ ਅਗਾਂਹ ਪਿਛਾਂਹ ਕਰਕੇ ਪਾ ਲੈਂਦੇ ਆ। ਪਰ ਜਿਹੜਾ ਬੰਦਾ ਨਵਾਂ, ਉਹਦੇ ਵਾਸਤੇ ਸਭ ਤੋਂ ਬੈਸਟ ਤਰੀਕਾ ਇਹੀ ਹੈ ਵੀ ਤੁਸੀਂ ਟਾਇਰਾਂ ਦੇ ਥੱਲੇ, ਅੰਦਰਲੇ ਟਾਇਰ ਥੱਲੇ ਗੀਟਾ ਦੇ ਕੇ ਜਿਹੜਾ ਬਾਹਰਲਾ ਟਾਇਰ ਆ ਉਹ ਉੱਪਰ ਚੱਕਿਆ ਜਾਂਦਾ। ਫਿਰ ਤੁਸੀਂ ਚੇਨ ਨੂੰ ਉੱਪਰ ਸੱਟ ਕੇ ਚੰਗੀ ਤਰ੍ਹਾਂ ਘੁਮਾ ਕੇ ਜਿੱਥੇ ਮਰਜ਼ੀ ਉਹਨੂੰ ਕੱਸ ਲਓ। ਅਤੇ ਤੁਹਾਨੂੰ ਪਤਾ ਵੀ ਕਈ ਥਾਵਾਂ ਦੇ ਉੱਤੇ ਤਾਂ ਚੇਨਾਂ ਇਹ ਹੁੰਦੀਆਂ ਵੀ ਤੁਸੀਂ ਇੱਕ ਐਕਸਲ ਦੇ ਉੱਤੇ ਪਾ ਕੇ ਇੱਕ ਇੱਕ ਟ੍ਰੇਲਰ ਦੇ ਐਕਸਲ 'ਤੇ ਪਾ ਲਓ, ਇੱਕ ਟਰੱਕ ਦੇ ਐਕਸਲ 'ਤੇ ਪਾ ਲਓ, ਤਾਂ ਉਹ ਚੱਲ ਜਾਂਦਾ। ਮੇਰੇ ਖਿਆਲ ਮੁਤਾਬਕ ਜਦੋਂ ਤੁਸੀਂ ਸਿੰਗਲ ਐਕਸਲ ਦੇ ਉੱਤੇ ਚੇਨ ਪਾਉਣੀ ਆ, ਤਾਂ ਜਿਹੜਾ ਸਾਰਿਆਂ ਤੋਂ ਪਿਛਲਾ ਐਕਸਲ ਆ ਟਰੱਕ ਦਾ, ਉਹਨੂੰ ਚੇਨ ਪਾਓ। ਅਤੇ ਇਸੇ ਤਰੀਕੇ ਦੇ ਨਾਲ ਟ੍ਰੇਲਰ ਦਾ ਵੀ ਇਵੇਂ ਹੀ ਆ ਵੀ ਜਦੋਂ ਫਿਰ ਫੁੱਲ ਚੇਨ ਰਿਕੁਆਇਰ ਹੁੰਦੀਆਂ, ਉਹ ਤਾਂ ਤੁਹਾਨੂੰ ਪਤਾ ਵੀ ਟਰੱਕ ਦੇ ਵੀ ਪਾਉਣੀਆਂ ਪੈਂਦੀਆਂ ਅਤੇ ਆਪਣਾ ਟ੍ਰੇਲਰ ਦੇ ਵੀ ਪਾਉਣੀਆਂ ਪੈਂਦੀਆਂ ਸਾਰੇ ਟਾਇਰਾਂ ਦੇ ਉੱਤੇ ਹੀ। ਇਸੇ ਤਰੀਕੇ ਦੇ ਨਾਲ ਇੱਕ ਚੀਜ਼ ਹੋਰ ਮੇਕ ਸ਼ੋਰ ਕਰੋ ਵੀ ਜਿਹੜਾ ਤੁਹਾਡਾ ਡਿਫਰੋਸਟਰ ਹੁੰਦਾ ਨਾ, ਜਿਵੇਂ ਆਪਣਾ ਜਿਹੜਾ ਪੱਖਾ ਅੰਦਰੋਂ ਚੱਲਦਾ ਹੁੰਦਾ ਤੱਤੀ ਹਵਾ ਵਾਲਾ, ਉਹ ਮੇਕ ਸ਼ੋਰ ਕਰੋ ਵੀ ਚੱਲਦਾ ਹੋਵੇ, ਕਿਉਂਕਿ ਜਦੋਂ ਸ਼ੀਸ਼ੇ ਦੇ ਉੱਤੇ ਬਰਫ਼ ਵਗੈਰਾ ਜੰਮ ਜਾਂਦੀ ਆ ਤਾਂ ਉਹ ਇੱਕੋ ਇੱਕ ਤਰੀਕਾ ਵੀ ਡੀਫਰੋਸਟਰ ਤੁਹਾਡਾ ਚੰਗੇ ਤਰੀਕੇ ਦੇ ਨਾਲ ਚੱਲਦਾ ਹੋਵੇ। ਕਈ ਵਾਰੀ ਅੱਜ ਕੱਲ੍ਹ ਤਾਂ ਵੈਸੇ ਇਵੇਂ ਹੀ ਚੱਲਦਾ ਵੀ ਜਦੋਂ ਟਰੱਕ ਦੇ ਵਿੱਚ ਆਪਾਂ ਡਿਫਰੋਸਟਰ ਔਨ ਕਰਦੇ ਹਾਂ, ਨਾਲ ਏਅਰ ਕੰਡੀਸ਼ਨ ਔਨ ਹੋ ਜਾਂਦਾ। ਉਹ ਚੰਗੀ ਗੱਲ ਆ, ਕਿਉਂਕਿ ਉਹਦੇ ਨਾਲ ਫਿਰ ਜਿਹੜੀ ਭਾਫ ਜਿਹੀ ਹੁੰਦੀ ਹੈ ਛੇਤੀ ਉੱਡ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਬੰਕ ਹੀਟਰ ਵਗੈਰਾ, ਉਹ ਮੇਕ ਸ਼ੋਰ ਕਰੋ ਵੀ ਚੱਲਦਾ ਹੈਗਾ। ਅਤੇ ਜਦੋਂ ਜਿਹੜਾ ਪਾਣੀ ਹੁੰਦਾ ਮੂਹਰਲੇ ਮੂਹਰਲੇ ਪਾਸੇ ਆਪਣਾ ਵਾਈਪਰਾਂ ਦੇ ਉੱਪਰ ਚੱਲਦਾ ਹੁੰਦਾ ਹੈਗਾ, ਵਿੰਡਸ਼ੀਲਡ ਵਾਸ਼ਰ ਜਿਹਨੂੰ ਕਹਿ ਦਿੰਦੇ ਆ, ਉਹ ਮੇਕ ਸ਼ੋਰ ਕਰੋ ਵੀ ਮਾਈਨਸ ਟਵੰਟੀ ਡਿਗਰੀ ਵਾਲਾ ਤੁਹਾਡਾ ਸਿਆਲਾਂ ਦੇ ਵਿੱਚ ਪਾਇਆ ਹੋਵੇ, ਕਿਉਂਕਿ ਦੂਜਾ ਪਾਉਣ ਦਾ ਕੋਈ ਫਾਇਦਾ ਨਹੀਂ, ਉਹਨੇ ਫਿਰ ਜੰਮ ਜਾਣਾ। ਜਦੋਂ ਸਨੋ ਪੈਂਦੀ ਆ ਅਤੇ ਟਾਇਰਾਂ ਦੇ ਨਾਲ ਛਿੱਟੇ ਉੱਡਦੇ ਆ, ਉਦੋਂ ਸ਼ੀਸ਼ੇ ਦੇ ਉੱਤੇ ਉਹ ਪੂਰੇ ਤਰੀਕੇ ਦੇ ਨਾਲ ਚਿੱਟਾ ਚਿੱਟਾ ਹੋ ਜਾਂਦਾ। ਇੱਕੋ ਇੱਕ ਤਰੀਕਾ ਵੀ ਉਹਨੂੰ ਫਿਰ ਜੇ ਤੁਹਾਡੇ ਕੋਲ ਪਾਣੀ ਹੈਗਾ ਸ਼ੀਸ਼ਿਆਂ ਵਾਲਾ ਤਾਂ ਉਹੀ ਸਾਫ਼ ਕਰ ਸਕਦਾ ਹੈਗਾ। ਇੱਕ ਝਾੜੂ ਜਿਹਾ ਹੁੰਦਾ, ਬੁਰਸ਼ ਜਿਹਾ ਲੱਗਿਆ ਹੁੰਦਾ ਉਹਨੂੰ ਨਾਲ, ਅਤੇ ਉਹ ਤੁਸੀਂ ਜਦੋਂ ਸ਼ੀਸ਼ੇ ਦੇ ਉੱਤੇ ਫੇਰ ਕੇ ਅਤੇ ਮੁੜ ਕੇ ਬਰੱਸ਼ ਦੇ ਨਾਲ ਜਿਹੜੀ ਖੁਰਚ ਸਕਦੇ ਹੈਗੇ ਹੋ ਸਨੋ ਜਿਹੜੀ ਜੰਮ ਜਾਂਦੀ ਹੈ ਸ਼ੀਸ਼ੇ 'ਤੇ। ਅਤੇ ਮੇਕ ਸ਼ੋਰ ਕਰੋ ਤੁਹਾਡੇ ਜਿਹੜੇ ਸਾਈਡਾਂ ਵਾਲੇ ਸ਼ੀਸ਼ੇ ਹੈਗੇ ਆ, ਉਹਨਾਂ ਦੇ ਵਿੱਚ ਹੀਟਰ ਵਗੈਰਾ ਚੱਲਦਾ ਹੋਵੇ, ਤਾਂ ਕਿ ਜਦੋਂ ਸਨੋ ਪੈਂਦੀ ਹੈ ਫਿਰ ਤੁਹਾਨੂੰ ਪਤਾ ਸਨੋ ਉਹਨਾਂ 'ਤੇ ਵੀ ਜੰਮ ਜਾਂਦੀ, ਦਿਸਦਾ ਕੁਛ ਨਹੀਂ ਹੁੰਦਾ।
ਸੋ ਬਾਕੀ ਇੱਕ ਚੀਜ਼ ਦਾ ਹੋਰ ਖਿਆਲ ਰੱਖਿਆ ਕਰੋ, ਕਈ ਵਾਰੀ ਅੱਜ ਕੱਲ੍ਹ ਤਾਂ ਚਲੋ ਵਿੱਚ ਟਰੱਕ ਦੇ ਆ ਗਏ ਆ ਟੈਂਪਰੇਚਰ ਵਾਲੇ ਮੀਟਰ ਜੇ ਵੀ ਚੌਂਤੀ ਡਿਗਰੀ ਦਾ ਹੋ ਗਿਆ ਟੈਂਪਰੇਚਰ, ਇੰਨਾ ਹੋ ਗਿਆ। ਜਦੋਂ ਤਾਂ ਸੱਜਰੀ ਸਨੋ ਪੈਂਦੀ ਹੁੰਦੀ ਹੈ, ਉਹ ਤਾਂ ਇੰਨੀ ਖਾਸ ਨਹੀਂ ਕੁਛ ਕਹਿੰਦੀ। ਜਦੋਂ ਫਿਰ ਉਦੋਂ ਬਾਅਦ ਦੇ ਵਿੱਚ ਟੈਂਪਰੇਚਰ ਲੋ ਹੋ ਕੇ ਉਹਦੀ ਬਲੈਕ ਆਈਸ ਬਣ ਜਾਂਦੀ ਹੈ ਨਾ, ਉਦੋਂ ਫਿਰ ਟਰੱਕ ਤੁਹਾਡਾ ਸੰਭਲਦਾ ਨਹੀਂ। ਜੇ ਕਿਤੇ ਤੁਸੀਂ ਬ੍ਰੇਕ ਬਰੂਕ ਮਾਰਤੀ ਤਾਂ ਉਹ ਫਿਰ ਰੁਕਣਾ ਨਹੀਂ, ਜਿਵੇਂ ਪਾਇਲ ਅਪ ਹੁੰਦੀ ਹੁੰਦੀ ਹੈ ਫਰੀਵੇ ਦੇ, ਇੱਕ ਦੂਜੇ ਦੇ ਮਗਰ ਵੱਜਦੇ ਆ ਦੈੜ ਦੈੜ, ਇਸ ਤਰੀਕੇ ਦੇ ਨਾਲ ਜਾ ਕੇ ਵੱਜੀ ਜਾਂਦੇ ਹੁੰਦੇ ਆ। ਤੇ ਉਹਦਾ ਸਭ ਤੋਂ ਬੈਸਟ ਤਰੀਕਾ ਇਹੀ ਹੈ ਵੀ ਜੇ ਤੁਸੀਂ ਜਿਵੇਂ ਕਿ ਟਰੱਕ ਚਲਾ ਰਹੇ ਹੋ ਤੇ ਤੁਹਾਡੇ ਟਾਇਰ ਦੇ ਨਾਲ ਪਿਛਲੇ ਟ੍ਰੇਲਰ ਦੇ ਵਿੱਚ ਤੁਹਾਨੂੰ ਨਹੀਂ ਦਿਸਦੀ ਸਨੋ ਉੱਡਦੀ ਨਾਲ, ਤਾਂ ਇਹਦਾ ਮਤਲਬ ਜਿਹੜੀ ਬਰਫ਼ ਆ ਉਹ ਜੰਮ ਚੁੱਕੀ ਆ, ਬਲੈਕ ਆਈਸ ਬਣ ਚੁੱਕੀ ਆ। ਜਿੰਨੀ ਛੇਤੀ ਹੋ ਸਕਦਾ ਆਪਦਾ ਰੋਕ ਕੇ ਤੇ ਦਿਨ ਚੜ੍ਹਨ ਦੀ ਉਡੀਕ ਕਰੋ। ਤੇ ਜੇ ਤੁਹਾਡੇ ਟਾਇਰ ਦੇ ਨਾਲ ਮਗਰ ਤੁਹਾਨੂੰ ਬਰਫ਼ ਉੱਡਦੀ ਦਿਸੀ ਜਾਂਦੀ ਆ, ਫਿਰ ਮੇਰਾ ਖਿਆਲ ਐਡੀ ਵਰੀ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇੱਥੋਂ ਪਤਾ ਲੱਗਦਾ ਵੀ ਬਰਫ਼ ਨਹੀਂ ਜੰਮੀ ਹੋਈ ਤੇ ਕੋਈ ਚੱਕਰ ਨਹੀਂ, ਆਪਦਾ ਦੱਬੀ ਚੱਲੋ। ਬਾਕੀ ਸਿਆਲਾਂ ਦੇ ਦਿਨਾਂ ਦੇ ਵਿੱਚ ਆਪਦੇ ਟਰੱਕ ਦੇ ਵਿੱਚ ਪਾਣੀ ਵਗੈਰਾ, ਆਪਦਾ ਡਰਾਈ ਫਰੂਟ ਵਗੈਰਾ ਜਾਂ ਫੂਡ ਵਗੈਰਾ ਐਕਸਟਰਾ ਰੱਖੋ, ਕਿਉਂਕਿ ਪਤਾ ਨਹੀਂ ਹੁੰਦਾ ਸੜਕ ਦੇ ਉੱਤੇ ਕਿੱਥੇ ਕਿੰਨਾ ਚਿਰ ਖੜ੍ਹਨਾ ਪੈ ਜਾਣਾ ਹੈਗਾ। ਤੇ ਜੇ ਮੇਰਾ ਖਿਆਲ ਆ ਵੀ ਜ਼ਿਆਦਾ ਸਨੋ ਵਗੈਰਾ ਪੈਂਦੀ ਆ, ਤੇ ਸਭ ਤੋਂ ਬੈਸਟ ਤਰੀਕਾ ਇਹੀ ਹੈ ਵੀ ਆਪਦਾ ਟਰੱਕ ਲਾ ਕੇ ਕਿਤੇ ਸੌਂ ਜਾਓ, ਕਿਉਂਕਿ ਬਹੁਤ ਡੇਂਜਰਸ ਹੁੰਦਾ ਹੈ ਸਨੋ ਵਾਲਾ ਸਿਸਟਮ, ਕਿਉਂਕਿ ਰੁਕਦਾ ਨਹੀਂ ਟਰੱਕ ਫਿਰ ਜਦੋਂ ਤਿਲਕ ਤੁਲਕ ਜਾਂਦਾ, ਪਤਾ ਨਹੀਂ ਕਿੰਨਾ ਕੁ ਨੁਕਸਾਨ ਫਿਰ ਇਹ ਕਰ ਜਾਂਦਾ। ਇੱਕ ਆਪਦੇ ਟਾਇਰਾਂ ਦਾ ਖਿਆਲ ਰੱਖੋ ਵੀ ਗੁੱਡੀ ਗੱਡੀ ਉਹਦੀ ਪੂਰੀ ਹੋਵੇ ਟਾਇਰਾਂ ਦੇ ਉੱਤੇ, ਕਿਉਂਕਿ ਜੇ ਘੋਨੇ ਮੋਨੇ ਟਾਇਰ ਲਈ ਫਿਰਦੇ ਹੋ ਤਾਂ ਉਹ ਵੀ ਫਿਰ ਸਿਆਲਾਂ ਦੇ ਵਿੱਚ ਸਲਿੱਪ ਸਲੁੱਪ ਛੇਤੀ ਕਰ ਜਾਂਦੇ ਹੈਗੇ ਆ। ਬਾਕੀ ਕਈ ਵਾਰੀ ਆਪਾਂ ਜਾਂਦੇ ਹੁੰਦੇ ਆ ਅਪ ਹਿੱਲ ਤੇ ਉੱਥੇ ਕਿਤੇ ਟਰੈਫਿਕ ਖੜ੍ਹ ਖੜ੍ਹ ਜਾਵੇ ਤੇ ਸਨੋ ਪਈ ਹੋਵੇ, ਉੱਥੋਂ ਫਿਰ ਟਰੱਕ ਪੱਟਣਾ ਬੜਾ ਔਖਾ ਹੋ ਜਾਂਦਾ। ਉੱਥੇ ਖੜ੍ਹ ਕੇ ਪਹਿਲਾਂ ਹੀ ਚੇਨ ਚੂਨ ਪਾ ਕੇ ਟਰੱਕ ਪੱਟਣ ਦੀ ਕੋਸ਼ਿਸ਼ ਕਰੋ, ਤੇ ਜੇ ਕੋਈ ਹੋ ਸਕਦਾ ਤਾਂ ਕੋਸ਼ਿਸ਼ ਕਰੋ ਵੀ ਜੇ ਨਹੀਂ ਟਰੱਕ ਰੋਕਣਾ ਪੈਂਦਾ ਤਾਂ ਹੌਲੀ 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 ਕਰਕੇ ਉਹਨੂੰ ਲਈ ਚੱਲੋ। ਬਾਕੀ ਜਦੋਂ ਤੁਹਾਨੂੰ ਪਤਾ ਵੀ ਸਨੋ ਪਈ ਹੁੰਦੀ ਆ, ਕਈ ਵਾਰੀ ਰਾਈਟ ਲੇਨ ਚੱਲਦੀ ਹੁੰਦੀ ਆ, ਉਹ ਸਾਫ਼ ਕੀਤੀ ਹੁੰਦੀ ਆ ਉਹਨਾਂ ਦੀ ਸਨੋ, ਜਿਹੜੇ ਸਾਫ਼ ਕਰਨ ਵਾਲੇ ਫਿਰਦੇ ਹੁੰਦੇ ਚੱਪੂ ਜੇ, ਤੇ ਉਹਦੇ 'ਚ ਲਈ ਚਲੋ ਇੱਕ ਦੂਜੇ ਦੇ ਮਗਰ ਲਾ ਕੇ, ਕੋਸ਼ਿਸ਼ ਨਾ ਕਰੋ ਵੀ ਮੂਹਰੇ ਕੱਢਣਾ। ਬਹੁਤ ਵਾਰੀ ਆਪਾਂ ਦੇਖਦੇ ਹਾਂ ਵੀ ਲੈਫਟ ਲੇਨ ਦੇ ਵਿੱਚ ਦੀ ਪਾ ਕੇ ਟਰੱਕ ਨੱਪੀ ਜਾਂਦੇ ਹੁੰਦੇ ਆ, ਤੇ ਉਹ ਲੈਫਟ ਲੇਨ ਦੇ ਵਿੱਚ ਸਨੋ ਬਹੁਤ ਪਈ ਹੁੰਦੀ, ਨਾਲੇ ਤਾਂ ਤੁਸੀਂ ਦੂਜੇ ਟਰੈਫਿਕ ਦੇ ਉੱਤੇ ਸਨੋ ਸਿੱਟਦੇ ਜਾਂਦੇ ਹੋ, ਮੂਹਰੇ ਜਾ ਕੇ ਤੁਹਾਡਾ ਟਰੱਕ ਸਲਿੱਪ ਕਰ ਗਿਆ, ਕੁਛ ਹੋਰ ਹੋ ਗਿਆ, ਫਿਰ ਕਿੰਨਾ ਜ਼ਿਆਦਾ ਨੁਕਸਾਨ ਹੋਊਗਾ। ਸੋ ਕੋਸ਼ਿਸ਼ ਕਰੋ ਟਰੈਫਿਕ ਦੇ ਫਲੋ ਦੇ ਅਨੁਸਾਰ ਜੋ ਵੀ ਪੱਚੀ ਤੀਹ ਦੀ ਸਪੀਡ 'ਤੇ ਜਾਂਦਾ ਉਵੇਂ ਤੁਰੇ ਚੱਲੋ, ਇੱਕ ਲਾਈਨ ਦੇ ਵਿੱਚ ਕੱਟ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਬਰਫ਼ ਦੇ ਵਿੱਚ ਜਦੋਂ ਨਵਾਂ ਟਰੱਕ ਲੀਹ ਪਾਉਂਦਾ ਉਹ ਤਿਲਕ ਤੁਲਕ ਜਾਂਦਾ ਹੁੰਦਾ। ਤੇ ਬਾਕੀ ਬਲੈਂਕਟ ਵਗੈਰਾ ਮੋਟੇ ਰੱਖੋ, ਕਈ ਵਾਰੀ ਹੀਟਰ ਹੂਟਰ ਬੰਦ ਹੋ ਜਾਵੇ, ਟਰੱਕ ਕਿਤੇ ਖੜ੍ਹਾਉਣਾ ਪੈ ਜਾਵੇ, ਤੇ ਪਿੱਛੇ ਤੁਹਾਡੇ ਕੋਲੇ ਹੋਵੇ ਮੋਟਾ ਬਲੈਂਕਟ ਵਗੈਰਾ, ਜਿਹਦਾ ਕਰਕੇ ਤੁਸੀਂ ਥੋੜ੍ਹਾ ਟਾਈਮ ਕੱਢ ਸਕੋ। ਤੇ ਬਾਕੀ ਜਿਵੇਂ ਕਹਿ ਲਿਆ ਵੀ ਆਪਦੇ ਕੋਲੇ ਫੂਡ ਫਾਡ ਜ਼ਿਆਦਾ ਰੱਖੋ, ਤੇ ਜਿਵੇਂ ਕਹਿ ਲਿਆ ਵੀ ਆਪਦਾ ਧਿਆਨ ਨਾਲ ਚਲਾਓ, ਕਿਉਂਕਿ ਮਸ਼ੀਨਰੀ ਬਹੁਤ ਵੱਡੀ ਹੁੰਦੀ ਹੈਗੀ ਆ, ਸੜਕਾਂ ਦੇ ਉੱਤੇ ਕਈ ਵਾਰੀ ਖੜ੍ਹਨਾ ਵੀ ਪੈ ਜਾਂਦਾ। ਬਾਕੀ ਤੇਲ ਤੂਲ ਆਪਦਾ ਫੁੱਲ ਭਰਾ ਕੇ ਰੱਖੋ ਤਾਂ ਕਿ ਫਰੀਜ਼ ਵਗੈਰਾ ਨਾ ਹੋਵੇ। ਜੇ ਜ਼ਿਆਦਾ ਸਨੋ ਸਨੋ ਪਈ ਹੁੰਦੀ ਹੈ, ਮੋਸਟਲੀ ਤਾਂ ਇਹਨਾਂ ਨੇ ਟਰੀਟਮੈਂਟ ਵਗੈਰਾ ਪੰਪਾਂ 'ਤੇ ਪਾਈ ਹੁੰਦੀ ਆ, ਪਰ ਜੇ ਫਿਰ ਵੀ ਤੁਹਾਨੂੰ ਲੱਗਦਾ ਤਾਂ ਤੁਸੀਂ ਉਹ ਜੈਲ ਵਗੈਰਾ ਲੈ ਕੇ ਟਰੱਕ ਸਟਾਪ ਤੋਂ ਪਾ ਲਓ ਤਾਂ ਕਿ ਤੁਹਾਡਾ ਡੀਜ਼ਲ ਨਾ ਫਰੀਜ਼ ਹੋਵੇ। ਬਾਕੀ ਮੈਂ ਕਹਿੰਦਾ ਵੀ ਜੇ ਜ਼ਿਆਦਾ ਟੈਂਪਰੇਚਰ ਲੋ ਆ, ਜਿਵੇਂ ਸੱਤ ਅੱਠ ਡਿਗਰੀ ਟੈਂਪਰੇਚਰ ਆ, ਤਾਂ ਟਰੱਕ ਨਾ ਬੰਦ ਕਰੋ, ਉਹਨੂੰ ਚੱਲੀ ਜਾਣ ਦਿਓ, ਕਿਉਂਕਿ ਕਈ ਵਾਰੀ ਫਿਰ ਪਾਈਪਾਂ ਪੂਪਾਂ ਫਰੀਜ਼ ਹੋ ਕੇ ਜਿਵੇਂ ਕਹਿ ਲਓ ਕੂਲੈਂਟ ਵੀ ਲੀਕ ਹੋ ਜਾਂਦਾ, ਏਅਰ ਵੀ ਲੀਕ ਹੁੰਦੀ ਆ, ਕਈ ਵਾਰੀ ਟ੍ਰੇਲਰ ਦੇ ਬ੍ਰੇਕ ਨਹੀਂ ਖੁੱਲ੍ਹਦੇ। ਇੱਕ ਅਲਕੋਹਲ ਵੈਪੋਰੇਟ ਜਿਹਾ ਹੁੰਦਾ, ਉਹ ਰੱਖੋ ਕੋਲੇ। ਜੇ ਕਿਤੇ ਟਰੱਕ ਟ੍ਰੇਲਰ ਦੀਆਂ ਬ੍ਰੇਕਾਂ ਬਰੂਕਾਂ ਜਾਮ ਹੋ ਜਾਣ ਤਾਂ ਤੁਸੀਂ ਟਰੱਕ ਟ੍ਰੇਲਰ ਦੀਆਂ ਜਿਹੜੀਆਂ ਪਾਈਪਾਂ ਹੁੰਦੀਆਂ ਉਹਦੇ ਵਿੱਚ ਉਹ ਤੁਸੀਂ ਅਲਕੋਹਲ ਵਾਲਾ ਪਾ ਕੇ ਬ੍ਰੇਕਾਂ ਖੋਲ੍ਹ ਸਕਦੇ ਹੈਗੇ ਹੋ, ਕਿਉਂਕਿ ਨਹੀਂ ਫਿਰ ਬਹੁਤ ਮੁਸ਼ਕਲ ਹੋ ਜਾਂਦੀ ਹੈ। ਬਾਕੀ ਰੀਫਰ ਆ ਜਿਹੜੇ ਚਲਾਉਂਦੇ ਉਹਨਾਂ ਨੂੰ ਇਹੀ ਕਰੋ ਟਰਾਈ ਵੀ ਜੇ ਜ਼ਿਆਦਾ ਟੈਂਪਰੇਚਰ ਲੋ ਆ ਤਾਂ ਰੀਫਰ ਨੂੰ ਆਟੋ 'ਤੇ ਨਾ ਲਾਓ, ਕਿਉਂਕਿ ਕਈ ਵਾਰੀ ਦੁਬਾਰੇ ਸਟਾਰਟ ਹੀ ਨਹੀਂ ਹੁੰਦਾ, ਫਿਰ ਉਹ ਫਿਰ ਉਹ ਬੜਾ ਪੰਗਾ ਪੈਂਦਾ, ਰਿਪੇਅਰ ਸ਼ਾਪਾਂ 'ਤੇ ਲਿਜਾ ਕੇ ਬਹੁਤ ਮਹਿੰਗਾ ਕੰਮ ਪੈਂਦਾ। ਅਤੇ ਟਰੱਕ ਰੀਫਰ ਰੈਗੂਲਰ ਚੱਲਣ ਦਿਓ ਫਿਰ ਵੇਖੀ ਜਦੋਂ ਸਨੋ ਵਗੈਰਾ ਪਈ ਹੁੰਦੀ ਆ। ਅਤੇ ਇਹ ਕੁਛ ਕੁ ਚੀਜ਼ਾਂ ਦਾ ਜਿਵੇਂ ਕਹਿ ਲਓ ਖਿਆਲ ਰੱਖਿਓ, ਕਿਉਂਕਿ ਮੂਹਰੇ ਸੀਜ਼ਨ ਆਉਂਦਾ ਹੈਗਾ, ਕੁਛ ਕੁ ਨਵੇਂ ਮੁੰਡੇ ਹੁੰਦੇ ਆ ਜਿਨ੍ਹਾਂ ਕੋਲ ਐਕਸਪੀਰੀਅੰਸ ਨਹੀਂ ਹੁੰਦਾ ਸਨੋ ਦਾ, ਅਤੇ ਉਹਨਾਂ ਵਾਸਤੇ ਇਹ ਵੀਡੀਓ ਖਾਸ ਤੌਰ 'ਤੇ ਬਣਾਈ ਸੀ। ਅਤੇ ਬਾਕੀ ਫੇਰ ਮਿਲਾਂਗੇ ਕਦੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ। ਧੰਨਵਾਦ ਬਹੁਤ ਬਹੁਤ।